ਆਹ 100-100 ਸਾਲ ਪੁਰਾਣੀਆਂ ਚੀਜ਼ਾਂ ਨੇ ਯੂਰਪੀਅਨ ਸਟਾਈਲ ਦੀਆਂ, ਜਿਵੇਂ ਯੂਰਪ 'ਚ ਨਹੀਂ ਸੀ ਪਹਿਲਾਂ ਚੱਲਦੀਆਂ ਹੁੰਦੀਆਂ, ਉਸ ਤਰੀਕੇ ਦੀਆਂ। ਇੱਕ ਨਹੀਂ, ਆਹ ਵੀ ਜਿਵੇਂ ਐਂ ਲੱਗੂਗਾ ਤੁਹਾਨੂੰ ਜਿਵੇਂ ਇੰਗਲੈਂਡ ਦੀ ਇੱਕ ਸਟਰੀਟ ਹੁੰਦੀ ਆ ਕੋਈ, ਉਸ ਤਰੀਕੇ ਦੇ ਡਿਜ਼ਾਈਨ ਤੁਹਾਨੂੰ ਇੱਥੇ ਮਿਲਣੇ ਆ। ਮੈਂ ਆਇਆ ਕਿੱਥੇ ਆ? ਮੋਹਾਲੀ ਸੈਕਟਰ 105 ਦੇ ਵਿੱਚ ਇਮਾਰ ਸੈਂਟਰ ਪਲਾਜ਼ਾ ਦੇ ਵਿੱਚ। ਬਹੁਤ ਸਾਰੀ ਵੈਰਾਈਟੀ ਆ, ਉਹ ਦੇਖਿਓ ਕਰਨ ਉਧਰਲੇ ਪਾਸੇ ਵੀ ਨਿਗਾਹ ਪਵਾ ਦਿਓ। ਬਹੁਤ ਯੂਨੀਕ ਕਨਸੈਪਟ ਆ ਜਿਹੜਾ ਕਿ ਪੁਰਾਣੇ ਕਹਿ ਸਕਦੇ ਆ ਕਿ ਉਹਨਾਂ ਦੇ ਰਾਜਿਆਂ ਮਹਾਰਾਜਿਆਂ ਵੇਲੇ ਦਾ ਚੱਲਦਾ ਹੁੰਦਾ ਸੀ, ਜੋ ਬ੍ਰਿਟਿਸ਼ਰ ਸੀਗੇ ਉਹਨਾਂ ਦੇ ਜ਼ਮਾਨੇ ਦਾ। ਇਸ ਵਕਤ ਮੈਂ ਮੋਹਾਲੀ ਦੇ ਵਿੱਚ ਆ, ਬਾਈ ਅਨੀਸ਼ ਆਪਣਾ। ਵੀਰ ਜੀ ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਵਧੀਆ ਵੀਰ ਜੀ, ਵਧੀਆ।
ਬਹੁਤ ਦੁਨੀਆ ਦਾ ਵਿਲੱਖਣ ਕੰਮ ਕੀਤਾ, ਬਹੁਤ ਵੱਖਰਾ ਰੂਹ ਵਾਲਾ ਕੰਮ, ਜਿਹਨੂੰ ਕਹਿੰਦਾ ਵੀ ਆਪਣੀ ਰੀਝ ਹੁੰਦੀ ਆ ਪੁਰਾਣੀਆਂ ਚੀਜ਼ਾਂ ਹੋਣ ਯਾਰ, ਉਸ ਤਰੀਕੇ ਦਾ ਮਾਹੌਲ ਹੋਵੇ, ਯੂਰਪੀਅਨ ਸਟਾਈਲ ਫਾਇਰਬਾਲ, ਹਨਾ?
ਹਾਂਜੀ ਹਾਂਜੀ ਵੀਰ ਜੀ।
ਤੇ ਵੀਰ ਜੀ ਕੀ ਸਪੈਸ਼ਲਟੀ ਕੀ ਆਪਾਂ ਇਹਦੀ ਗੱਲ ਕਰੀਏ?
ਹਾਂਜੀ ਹਾਂਜੀ ਵੀਰ ਜੀ।
ਹਾਂ, ਇਹਦੀ ਗੱਲ ਕਰੀਏ ਜੀ, ਇਹਦੀ ਕੀ ਸਪੈਸ਼ਲਟੀ ਆ?
ਵੀਰ ਜੀ ਸਪੈਸ਼ਲਿਟੀ ਆਇਆ, ਅੱਜ ਕੱਲ੍ਹ ਲੋਕ ਜਿਸ ਤਰ੍ਹਾਂ ਥੋੜ੍ਹਾ ਜਿਹਾ ਚਾਈਨੀਜ਼ ਪਸੰਦ ਕਰ ਰਹੇ ਨੇ, ਇਹ ਐਵਰਗਰੀਨ ਥੋੜ੍ਹਾ ਜਿਹਾ ਹੈ ਨਾ, ਇਸ ਦਾ ਟ੍ਰੈਂਡ ਕਦੇ ਗਿਆ ਨਾ ਜਾ ਸਕਦਾ।
ਹਾਂ, ਇਹ ਦੇਖੋ ਜਿਹੜੀਆਂ ਪੁਰਾਣੀਆਂ ਚੀਜ਼ਾਂ ਹੈ, ਵਿਰਾਸਤੀ ਚੀਜ਼ਾਂ ਕਹਿ ਲਓ।
ਇਹ ਵਿਰਾਸਤ ਦੀਆਂ ਚੀਜ਼ਾਂ ਨੇ, ਇਹ ਰਸਟਿਕ ਲੁੱਕ ਹੈ ਇਹਨਾਂ ਦਾ। ਤੁਸੀਂ ਦੇਖੋ ਹਾਂ, ਇਹਨਾਂ ਦਾ ਇੱਕ ਅਲੱਗ ਹੀ ਟੈਕਸਚਰ ਹੈ, ਇੱਕ ਅਲੱਗ ਹੀ ਟੇਸਟ ਹੈ।
ਹਾਂ, ਜੰਗਾਲੀ ਜੀ ਲੁੱਕ।
ਇਹਦੇ ਟੇਸਟ ਦੇ ਕਹਿਣ ਦਾ ਮਤਲਬ ਰੇਅਰ ਲੋਕਾਂ ਨੂੰ ਹੀ ਪਤਾ ਇਹਨਾਂ ਬਾਰੇ, ਤੇ ਜ਼ਿਆਦਾ ਜਿਹਨੂੰ ਪਤਾ ਹੈ ਉਹਨਾਂ ਨੂੰ ਹੀ ਪਤਾ।
ਇਹ ਆਪਾਂ ਘਰਾਂ 'ਚ ਵੀ ਲਾ ਸਕਦੇ ਹਾਂ, ਕੋਈ ਕਹਿ ਸਕਦੇ ਹਾਂ ਕਿ ਬਰਾਂਡਿਆਂ ਦੇ ਵਿੱਚ ਵੀ, ਕੈਫੇ ਹੋ ਗਏ, ਮਤਲਬ ਕੋਈ ਵੀ ਸਟੂਡੀਓ ਬਣਾ ਰਿਹਾ, ਕੋਈ ਵੀ, ਮਤਲਬ ਕੋਈ ਸ਼ੋਰੂਮ ਬਣਾ ਰਿਹਾ, ਮਤਲਬ ਕਿਤੇ ਵੀ ਫਿੱਟ ਕਰ ਲਓ ਯਾਰ ਹਰ ਚੀਜ਼।
ਹਾਂਜੀ, ਕੈਫੇ ਹੋ ਗਏ ਆਪਣੇ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ
ਇਹ ਇਕੱਲੇ ਝੂਮਰ ਜੇ ਨਹੀਂ, ਇਹ ਝੂਮਰ ਜੇ ਲੱਗਦੇ ਆ ਨਾ ਦੇਖਣ ਨੂੰ ਤਾਂ ਸਧਾਰਨ ਨਜ਼ਰ ਨਾਲ, ਪਰ ਇਹਦੇ ਬਿਨਾਂ ਚੇਅਰਸ ਵੀ ਦੇਖਿਓ ਕਰਨ, ਆਹ ਦੇਖਿਓ, ਆਹ ਦੇਖੋ ਕਲਾਸਿਕ ਲੁੱਕ ਵਾਲੀਆਂ ਚੇਅਰਸ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਇਹਦੀ ਕੀ ਖਾਸੀਅਤ? ਜਿਵੇਂ ਆਹ ਆਪਾਂ ਇਹਨੇ ਵੀ ਗੱਲ ਕਰਾਂਗੇ।
ਇਹ ਸਰ ਕਹਿਣ ਦਾ ਮਤਲਬ ਬਹੁਤ ਹੀ ਤੁਸੀਂ ਐਂ ਲਗਾਓ ਵੀ ਕਹਿਣ ਦਾ ਮਤਲਬ ਜੁਆਇੰਟਲੈਸ, ਉੱਪਰ ਜੁਆਇੰਟ ਤੋਂ ਇੰਨਾ ਜ਼ਿਆਦਾ ਇਹਨਾਂ ਦਾ ਬਰੀਕੀ ਕੰਮ ਹੋਇਆ ਹੋਇਆ, ਹਰ ਇੱਕ ਬੰਦਾ ਨਹੀਂ ਪਛਾਣ ਸਕਦਾ ਇਹਨਾਂ ਨੂੰ, ਤੇ ਜਿਨ੍ਹਾਂ ਨੂੰ ਪਛਾਣ ਹੈ ਉਹਨਾਂ ਨੂੰ ਹੀ ਪਛਾਣ ਹੈ ਇਸ ਚੀਜ਼ ਦੀ।
ਇਹ ਥੋਤੋਂ ਮੈਂ ਦੇਖਿਆ ਵੀ ਬਾਹਰ ਵੀ ਜਾਂਦੀਆਂ ਚੀਜ਼ਾਂ, ਜੇ ਐਕਸਪੋਰਟ ਵੀ ਕਰਦੇ ਆ।
ਹਾਂਜੀ ਹਾਂ, ਇਹ ਅਸੀਂ ਆਊਟ ਆਫ ਕੰਟਰੀ ਵੀ ਭੇਜਦੇ ਹਾਂ।
ਜਿਵੇਂ ਆਹ ਹਾਲ ਹੈ, ਇਹ ਕਿਹੜੀ ਧਾਤ ਆ?
ਇਹ ਕਾਸਟਿੰਗ ਹੈ ਜੀ, ਦੇਖੋ ਇਹ ਐਲੂਮੀਨੀਅਮ ਹੈ ਜੀ।
ਇਹ ਐਲੂਮੀਨੀਅਮ ਦੇ ਵਿੱਚ ਬਣਾਏ ਗਏ ਆ। ਜਿਵੇਂ ਲਾਉਣ ਦੇ ਵਿੱਚ ਬਾਹਰ ਬੈਠਣਾ ਵਾ ਘਾਹ ਦੇ ਉੱਤੇ, ਆਊਟਡੋਰ ਲਈ ਆ, ਗਾਰਡਨ ਫਰਨੀਚਰ।
ਹਾਂਜੀ ਹਾਂਜੀ, ਇਹ ਬਿਲਕੁਲ ਆਊਟਡੋਰ ਲਈ ਬਣਿਆ ਹੋਇਆ ਕੰਸੈਪਟ। ਹਾਂਜੀ, ਗਾਰਡਨ ਫਰਨੀਚਰ ਹੈ।
ਇਦੋਂ ਬਿਨਾਂ ਕਰਨ ਆਹ
ਇਹ ਸਰ ਦੇਖੋ ਤੁਸੀਂ, ਇਹ ਪਹਿਲਾਂ ਆਪਣੇ ਚੱਲਦੇ ਹੁੰਦੇ ਸੀ, ਇਹ ਅੱਜ ਵੀ ਟ੍ਰੈਂਡ 'ਚ ਨੇ।
ਹਾਂਜੀ, ਇੱਥੋਂ ਚਿੱਠੀ ਪਾਓ ਤੇ ਫਿਰ ਚਾਬੀ ਤੁਹਾਡੇ ਕੋਲੇ ਹੋਊਗੀ, ਤੇ ਇੱਥੋਂ ਦੀ ਖੋਲ ਕੇ ਕੱਢ ਲਓ।
ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ। ਇਹ ਕਾਸਟਿੰਗ ਦਾ ਪ੍ਰੋਡਕਟ ਹੈ।
ਲੈ ਬਹੁਤ ਯੂਨੀਕ ਚੀਜ਼ਾਂ ਯਾਰ, ਤੁਹਾਡੇ ਘਰ ਨੂੰ ਵੱਖਰਾ ਪਤਾ ਨਹੀਂ ਕਿ ਸਾਰੇ ਪਿੰਡ 'ਚ ਨਹੀਂ ਲੱਗੀ ਹੋਣੀ ਮੈਨੂੰ ਨਾ।
ਹਾਂਜੀ ਹਾਂਜੀ, Harbhej ਭਾਈ ਇੱਕ ਆਹ ਦੇਖੋ, ਆਹ ਬਹੁਤ ਹੀ ਯੂਨੀਕ ਇੱਕ ਸ਼ੈਂਡਲਰ ਹੈ, ਅਸੀਂ ਬਾਹਰ ਬਹੁਤ ਭੇਜਿਆ।
ਤੇ ਉਹ ਜੀ ਜੀ ਹਾਂ ਬਈ ਹਾਂ, ਆ ਪੱਤੀਆਂ ਜਿਹੀਆਂ ਨਾਲ ਕੰਮ ਕੀਤਾ ਹੋਇਆ।
ਦੇਖੋ ਇਹਨੂੰ ਤੁਸੀਂ, ਕਿੰਨਾ ਬਰੀਕੀ ਕੰਮ ਹੋਇਆ ਹੋਇਆ ਜੀ ਇਹਦੇ ਉੱਤੇ। ਹਾਂਜੀ, ਇਸ ਦਾ ਤੁਸੀਂ ਕਲਰ ਦੇਖੋ ਕਿੰਨਾ ਫਾਈਨ ਹੈ ਜੀ,
ਹਾਂ, ਇੱਕ ਮੈਂ ਦੇਖਿਆ ਵੀ ਜਿੰਨਾ ਇਹ ਪੁਰਾਣਾ ਹੁੰਦਾ ਜਾਊਗਾ ਉਹਦੀ ਵੈਲਿਊ ਵੀ ਵਧਣੀ ਆ।
ਉਨਾ ਹੀ ਇਹਦੀ ਗ੍ਰੇਸ ਵੱਧਦੀ ਜਾਏਗੀ। ਹਾਂਜੀ ਹਾਂਜੀ
ਇਹ ਇਹਦੀ ਖਾਸੀਅਤ ਆ। ਜਿਵੇਂ ਇਹਦੀ ਆਪਾਂ ਗੱਲ ਕਰਦੇ ਸੀ ਕਰਨ, ਆਹ ਦੇਖੋ ਐਲਜ਼ਾਬੇਥ ਦੇ ਮੌਕਟ ਵਾਲੀ ਗੱਲਬਾਤ ਆ ਜੀ ਹਨਾ, ਉਹਦੇ ਨਮੂਨੇ ਨੂੰ ਰਿਪਰੈਜ਼ੈਂਟ ਕਰਦਾ ਹੋਇਆ ਇਹਨਾਂ ਨੇ ਬਣਾਇਆ ਹੋਇਆ ਇਹ ਪੂਰਾ। ਇਹ ਆਮ ਉੱਧਰ ਬਾਹਰਲੇ ਮੁਲਕਾਂ 'ਚ ਹਰੇਕ ਦੇ ਘਰ ਦੇ ਬਾਹਰ ਲੱਗਾ ਹੈਗਾ, ਕਿਉਂਕਿ ਆਪਣੇ ਡਾਕੀਆ ਆਵਾਜ਼ ਮਾਰ ਕੇ ਫੜਾ ਕੇ ਕਹਿੰਦਾ ਭਾਈ ਤੁਹਾਡੀ ਚਿੱਠੀ ਆਈ ਆ, ਉੱਥੇ ਪਾ ਕੇ ਜਾਂਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ।
ਆਹ ਯਾਰ ਲੈ, ਇਹ ਕਲਾਸਿਕ ਲੁੱਕ ਆ। ਕੀ ਆ?
ਇਹ ਜੀ ਵੈਸੇ ਹੀ ਇਹਨਾਂ ਦਾ ਇਹਦੇ ਉੱਪਰ ਹਲੇ ਬਲਬਸ ਲੱਗਣੇ ਨੇ, ਕਈ ਵਾਰ ਕੋਈ ਐਕਸਟਰਾ ਕਿਸੇ ਨੂੰ ਦੇਣਾ ਪੈ ਜਾਂਦਾ ਤਾਂ ਇਸ ਤੇ ਹੈ ਨਹੀਂ।
ਇਹ ਸ਼ੋਅ ਬਣਾ। ਬਿਲਕੁਲ ਬਹੁਤ। ਜੀ ਜੀ ਜੀ। ਆਪਾਂ ਆ ਇੱਧਰ ਝੂਮਰਾਂ ਦੀ ਗੱਲ ਕਰ ਲਈਏ, ਹੋਰ ਆ ਜਾਈਏ ਕਰਨ ਤੁਰਿਓ, ਆਇਓ ਇੱਧਰ।
ਹਾਂਜੀ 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 ਹਾਂਜੀ।
ਆ ਵੀ ਯਾਰ ਲੈ, ਕਮਾਲ ਯਾਰ, ਕਿਆ ਖੂਬਸੂਰਤੀ ਆ।
ਦੇਖੋ ਸਾਰਾ ਰਸਟਿਕ ਹੈ ਜੀ।
ਰਸਟਿੰਗ ਆ, ਐ ਲੱਗੋ ਜੰਗਾਲਿਆ ਜਿਹਾ। ਕਈਆਂ ਨੇ ਕਹਿਣਾ ਇਹ ਬਾਈ ਰੰਗ ਤਾਂ ਨਹੀਂ ਕੀਤਾ, ਇਹ ਆਈ ਆ, ਇਹ ਹੈ ਹੀ ਆਏ ਆ ਇਹ।
ਹਾਂਜੀ ਹਾਂਜੀ,
ਆ ਲੈ, ਆ ਵੀ ਬਹੁਤ ਕਮਾਲ ਬਈ। ਲੈ ਤੁਸੀਂ ਫੋਨ ਵੀ ਕਰ ਲਿਓ ਬਾਈ ਜੀ ਹੋਣਾ ਤਾਂ ਹੋਰ ਵੀ ਤੁਹਾਡੇ ਮਨ 'ਚ ਕੋਈ ਡਿਜ਼ਾਈਨ ਆ ਗਿਆ ਯੂਰਪੀਅਨ ਸਟਾਈਲ।
ਬਿਲਕੁਲ ਜੀ ਬਿਲਕੁਲ। ਤੁਸੀਂ ਆਹ ਦੇਖੋ ਨੀਚੇ ਤੁਸੀਂ 3 ਸੀਟਰ ਹੈ, ਦੇਖੋ ਕਿੰਨਾ ਅੱਛਾ ਬਣਿਆ ਹੋਇਆ।
ਹਾਂ, 3 ਸੀਟਰ ਲੈ। ਹਾਂ ਲੈ, ਇਹ ਸਧਾਰਨ ਆ, ਮਤਲਬ ਬਸ ਜਦੋਂ ਵੀ ਲੋੜ ਪਿਆ ਕਰੂਗੀ ਇਕੱਲਾ ਰੰਗ ਹੀ ਕਰਨਾ ਇਹਨੂੰ, ਮਤਲਬ 20 ਸਾਲਾਂ ਨੂੰ ਵੀ। ਪਹਿਲੀ ਗੱਲ ਤਾਂ ਜਿੰਨਾ ਖਰਾਬ ਜਿਹਾ ਲੱਗੂਗਾ ਉਨਾ ਹੀ ਸੋਹਣਾ ਲੱਗਣਾ ਇਹ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਆਹ ਲੈ, ਇਹੋ ਜਿਹੀਆਂ ਚੀਜ਼ਾਂ ਆ ਗਈਆਂ। ਆਹ ਹਾਂ, ਆ ਵੀ ਦਿਖਾ ਦੀ ਕਰਨ, ਇੱਧਰੋਂ ਆ ਜਾਓ ਇੱਕ ਮਿੰਟ ਲਈ। ਆਹ ਦੇਖੋ, ਆਹ ਚੇਅਰਾਂ ਦਿਖਾ ਦਈਏ ਲੈ, ਆਹ ਕਿੱਡੀ ਸੋਹਣੀ ਆ ਲੈ, ਕਮਾਲ ਕਮਾਲ ਯਾਰ। ਇਹ ਸਾਈ ਐਲੂਮੀਨੀਅਮ ਆ?
ਇਹ ਸਰ MS ਹੈ ਜੀ, MSc ਗੈਲਵਨਾਈਜ਼ ਵੀ ਹੈ, ਜਿਸ ਤਰ੍ਹਾਂ ਦੀ ਕਸਟਮਰ ਦੀ ਰਿਕੁਆਇਰਮੈਂਟ ਹੈ ਉਸ ਤਰ੍ਹਾਂ ਦੀ ਹੋ ਜਾਂਦੀ ਹੈ।
ਅੱਛਾ ਜੀ, ਉਵੇਂ ਤੇ ਆਹ
ਇਹ ਸਰ ਰਿਲੈਕਸ ਚੇਅਰ ਹੈ ਜੀ,
ਰਿਲੈਕਸ ਚੇਅਰ ਆ, ਦੇਖੋ ਜਰਾ।
ਤੁਸੀਂ ਕਿਸੇ ਟਾਈਮ ਆਪਣਾ ਫ੍ਰੀ ਟਾਈਮ 'ਚ ਤੁਸੀਂ ਇਹ ਉਸ ਤਰ੍ਹਾਂ ਦੀਆਂ ਚੀਜ਼ਾਂ ਨੇ।
ਆਏ ਆਏ ਲੰਮਾ ਪਏ ਆ। ਹੈ ਤਾਂ ਗੱਲਬਾਤ ਪੂਰੀ ਹੈ ਇਹਨਾਂ 'ਚ।
ਹਾਂਜੀ ਹਾਂ।
ਆਹ ਕਿੰਨਾ ਜਾਲੀ ਵਾਲਾ ਕੰਮ ਕੀਤਾ ਬਈ, ਹੈਂ?
ਇਹ ਸਰ ਇਹ ਸਾਨੂੰ ਬਾਹਰੋਂ ਆਰਡਰ ਆਇਆ ਸੀ ਕਿਸੇ ਦਾ।
ਇਹ ਕਿੰਨਾ ਜਾਲੀ ਵਾਲਾ ਕੰਮ ਕੀਤਾ
ਹਾਂਜੀ ਹਾਂਜੀ, ਦੇਖੋ
ਲੈ, ਵਾਹ ਜੀ ਵਾਹ। ਤੇ ਇਧਰੋਂ ਝੂਮਰ ਦਿਖਾਈ ਕਰਨ, ਵਾਲ ਲੈਂਪ
ਇਹ ਦੇਖੋ ਸਰ ਵਾਲ ਲੈਂਪ, ਇਹ ਬਲੈਕ ਰੋਜ਼ ਹੈ ਦੇਖੋ।
ਜੀ। ਇਹ ਚਾਈਨਾ ਮੇਡ ਮਾਲ ਨਹੀਂਗਾ, ਤੁਸੀਂ ਚਾਈਨਾ ਮੇਡ ਸਮਝ ਲਓ ਕਿਤੇ, ਯੂਰਪੀਅਨ।
ਇਹ ਸਾਰਾ ਯੂਰਪੀਅਨ ਹੈ ਜੀ, ਯੂਰਪੀਅਨ ਟੇਸਟ ਹੈ। ਆਹ ਦੇਖੋ,
ਕਰਨ ਨੂੰ ਵੀ ਵਾਈਟ ਵੀ ਦਿਖਾ ਦਿਓ, ਯੂਰਪੀਅਨ ਟੇਸਟ ਆ ਇਹ ਸਾਰਾ। ਆਹ ਦੇਖਿਓ ਕਿਰਾ
ਆਹ ਦੇਖੋ ਸਰ, ਬਿਲਕੁਲ ਹੀ ਕਹਿਣ ਦਾ ਮਤਲਬ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਨਾ ਜੰਗ ਲੱਗੀ ਵੀ ਹੈ, ਦੇਖੋ ਟੋਟਲੀ
ਜੰਗ ਲੱਗ 100-100 ਸਾਲ ਪੁਰਾਣਾ ਫੀਲ ਮਿਲੂਗਾ ਤੁਹਾਨੂੰ। ਮਤਲਬ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਅਕਸਰ ਜਿਵੇਂ ਪਟਿਆਲੇ ਕਿਲ੍ਹਾ ਦੇਖਿਆ ਹੋਵੇ ਉਸ ਤਰੀਕੇ ਦੀਆਂ ਸ਼ਾਹੀ ਰਿਆਸਤਾਂ ਦੇ ਵਿੱਚ ਇਹ ਆਪਣੀ ਵੀ ਅਕਸਰ ਦੇਖੋ, ਕਿਉਂਕਿ ਆਪਣੇ ਰਾਜਿਆਂ ਨੇ ਵੀ ਯੂਰਪੀਅਨ ਸਟਾਈਲ ਨੂੰ ਬਹੁਤ ਕਾਪੀ ਕੀਤਾ ਸੀਗਾ, ਕਿਉਂਕਿ ਉੱਧਰੋਂ ਚੀਜ਼ਾਂ ਲਿਆਉਂਦੇ ਸੀਗੇ ਆਪਦੀ ਠਾਠ ਬਾਠ ਨੂੰ ਟਿਕਾਉਣ ਲਈ, ਜਿਵੇਂ ਕਿ ਭਰਤਪੁਰ ਦੀਆਂ ਰਿਆਸਤਾਂ ਹੋ ਗਈਆਂ ਜਾਂ ਕੋਈ ਹੋਰ, ਉਹਨਾਂ ਥਾਵਾਂ 'ਤੇ ਵੀ ਇਹ ਚੀਜ਼ਾਂ ਦੇ ਦੇਖਣ ਨੂੰ ਮਿਲਣਗੀਆਂ।
ਦੇਖੋ।
ਤੇ ਤੁਸੀਂ ਇਹ ਵੀਰੇ ਹੁਣ ਦਾ ਇਹ ਮੈਨੂੰ ਬਹੁਤ
ਆਹ ਸਰ ਸਾਡਾ ਕੈਫੇ 'ਚ ਬਹੁਤ ਜਾ ਰਿਹਾ ਮਾਲ, ਆਹ ਦੇਖੋ।
ਆਹਾ ਬਿਲਕੁਲ ਬਹੁਤ ਕਮਾਲ ਵੀ। ਕਰ ਨੇੜੇ ਹੋ ਕੇ ਦਿਖਾ ਦੀ ਵਾਈਟ ਜਾਂ ਕਲਰ, ਇਹ ਜਿੰਨਾ ਹੀ ਹੋਰ ਬਣਦਾ ਜਾਊਗਾ। ਆਹ ਵੀ ਬਹੁਤ ਸੋਹਣਾ ਬਈ, ਆਹ ਕਿੱਡਾ ਟੰਗਿਆ ਹੈ, ਅਰੇਬੀਅਨ।
ਇਹ ਅਰੇਬੀਅਨ ਹੈ ਜੀ, ਅਰੇਬੀਅਨ ਹੈ ਇਹ। ਹਾਂਜੀ ਹਾਂਜੀ।
ਹਾਂ ਇਹ ਅਰੇਬੀਅਨ ਆ, ਅਰਬੀ ਲੋਕਾਂ ਵਾਲਾ ਆ ਗਿਆ। ਲੈ ਸੋਹਣਾ ਕਿੰਨਾ ਯਾਰ, ਹਰਾ ਜਿਹਾ ਰੰਗ ਦੇ ਵਿੱਚ ਦੇਖਿਓ। ਤੇ ਇੱਧਰ ਵੀ ਹੋਰ ਆ ਜਾਈਏ, ਫਿਰ ਆਪਾਂ ਚੇਅਰ ਥੱਲੇ ਕੁਰਸੀਆਂ ਵੀ ਬਹੁਤ ਪਈਆਂ ਦਿਖਾਵਾਂਗੇ। ਤੇ ਇਦੋਂ ਬਿਨਾਂ ਬਹੁਤ ਵੈਰਾਈਟੀ ਰੱਖਦੇ ਆ ਇਹ। ਹਾਂ ਹਾਂ, ਆਹ ਕਰਨਾ ਯਾਰ ਲੈ, ਲੈ ਹੈ ਕਿ ਨਾ ਗੱਲਬਾਤ ਪੂਰੀ ਰਸਟਲ ਜੀ ਪਈ ਹੋਈ। ਇਹ ਕਿਹੜੀ ਚੀਜ਼ ਆ?
ਇਹ ਸਰ ਵੁਡਨ ਤੇ ਆਪਣਾ ਮੈਟਲ ਹੈ, ਮਿਕਸ ਹੈ।
ਹਾਂ, ਲੱਕੜ ਮਿਕਸ ਆ। ਆਹ ਲੱਕੜ ਆ ਜਿਹੜੀ ਆ ਭੂਰੀ ਜੀ ਨਜ਼ਰ ਆ ਰਹੀ ਹੈ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਤੇ ਉਹ ਵੀ ਲੱਕੜੀ ਆ।
ਉਹ ਵੀ ਸਰ ਆਈ ਹੈ ਜੀ।
ਆਹ ਦੇਖੋ ਕਿਰਾ ਯਾਰ, ਲੈ ਫੋਨ ਕਰਕੇ ਫੋਟੋ ਖਿੱਚ ਕੇ ਰੱਖ ਲਿਓ ਤੇ ਤੁਹਾਨੂੰ ਨਮੂਨੇ ਵੀ ਭੇਜ ਦੇਣਗੇ ਤੇ ਰੇਟ ਰੂਟ ਪਤਾ ਕਰ ਲਿਓ ਭਾਈ, ਇੰਨਿਆਂ ਦੇ ਵਿੱਚ ਭੁੱਲ ਭੁੱਲ ਜਾਵਾਂਗੇ। ਆਹ ਦੇਖੋ ਯਾਰ, ਇਹ ਗੱਲਾਂ ਹੋਣਗੀਆਂ ਯਾਰ, ਇਹ ਉਹ ਚੀਜ਼ਾਂ ਜਿਹੜੀਆਂ ਕਹਿੰਦੀਆਂ ਨੇ ਗੱਲਾਂ ਹੋਣਗੀਆਂ ਬਈ, ਇਹੋ ਜਿਹੀ ਚੀਜ਼ ਹੋਵੇ ਜਿਹਦੇ ਨਾਲ ਗੱਲਾਂ ਹੋਣ ਪਿੰਡਾਂ 'ਚ, ਉਹ ਵੱਖਰੀ ਚੀਜ਼ ਆ ਇਹ। ਇਹ ਤੋਂ ਬਾਅਦ 'ਚ ਕਰਨ ਚੇਅਰਸ ਦਿਖਾ ਦੇ। ਆਹ ਕੁਰਸੀਆਂ ਜਿਹੀਆਂ ਪਈਆਂ ਇਹਨਾਂ ਕੋਲ, ਬਾਹਲੇ ਤਰ੍ਹਾਂ ਦੇ ਨਮੂਨੇ ਰੱਖੀ ਬੈਠੇ ਆ। ਲੈ ਇਹ ਕਿਹੜੀ ਧਾਤ ਆ ਇਹ, ਐਲੂਮੀਨੀਅਮ ਜਾਂ ਕੁਛ ਹੋਰ ਆ?
ਇਹ ਸਰ ਐਲੂਮੀਨੀਅਮ ਵੀ ਹੈ ਜੀ ਆਪਣੇ ਕੋਲੇ, ਗੈਲਵਨਾਈਜ਼ ਵੀ ਹੈ ਤੇ ਉੱਪਰ ਪਲੇਟਿੰਗ ਵੀ ਹੋਈ ਵੀ ਹੈ।
ਮੈਕਸ ਮਟੀਰੀਅਲ ਖਰਾਬ ਨਹੀਂ ਹੁੰਦਾ,
ਨਹੀਂ, ਖਰਾਬ ਨਹੀਂ ਹੁੰਦਾ ਜੀ।
ਮਤਲਬ ਵੀ ਅਸੀਂ ਵਿਹੜੇ 'ਚ ਰੱਖ ਦਈਏ ਬਾਹਰ ਤੇ ਉੱਥੇ ਖਰਾਬ ਨਾ ਹੋਣ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਜਿੱਥੇ ਮਰਜ਼ੀ ਰੱਖੋ।
ਹਾਂ, ਮੇਨ ਗੱਲ ਇਹ ਆ।
ਬਾਕੀ ਅਸੀਂ ਸਰ ਕਸਟਮਾਈਜ਼ ਵੀ ਕਰਦੇ ਹਾਂ ਅਕੋਰਡਿੰਗ ਟੂ ਕਸਟਮਰ, ਜਿਸ ਤਰ੍ਹਾਂ ਉਹ ਲਾਈਕ ਕਰਦਾ ਉਸ ਤਰ੍ਹਾਂ ਅਸੀਂ।
ਹਾਂ, ਜਿਵੇਂ ਫੋਟੋ ਭੇਜਤੀ ਉਵੇਂ ਹੀ ਕਰ ਦੇਣੇ ਆ।
ਹਾਂਜੀ ਹਾਂਜੀ,
ਇਦੋਂ ਬਾਅਦ ਛਤਰੀਆਂ ਜਿਹੀਆਂ ਵੀ ਤੁਹਾਡੇ ਕੋਲ ਹੈਗੀਆਂ ਵਾ ਤੇ ਸੋਫੇ ਰੋਪ ਡਿਜ਼ਾਈਨਿੰਗ ਜਿਹਨੂੰ ਕਹਿੰਦੇ ਜੀ, ਉਹ ਵੀ ਦਿਖਾ ਦਿਓ।
ਕਾਫੀ ਵੈਰਾਈਟੀ ਹੈ ਜੀ ਇੱਥੇ, ਪੂਰੀ ਨਹੀਂ ਕਰ ਸਕਦੇ ਅਸੀਂ ਇਹ। ਹਾਂਜੀ, ਉਹ ਮੈਂ ਤੁਹਾਨੂੰ ਦਿਖਾ ਦਿੰਦਾ। ਹਾਂਜੀ,
ਆ ਜਿਵੇਂ ਕਰਨ ਇੱਧਰਲੇ ਪਾਸੇ ਆ ਟੇਬਲ ਵੀ ਆ।
ਇਹ ਸਰ ਇਹ ਵੀ ਐਲੂਮੀਨੀਅਮ ਦਾ ਹੀ ਹੈ, ਕਾਸਟਿੰਗ 'ਚ ਬਣਿਆ ਹੋਇਆ ਟੇਬਲ। ਇਹ ਸਰ ਸਾਡੇ ਕੋਲੇ ਕਹਿਣ ਦਾ ਮਤਲਬ ਫੈਬਰਿਕਸ ਨੇ, ਜਿਸ ਤਰ੍ਹਾਂ ਕਸਟਮਰ ਨੇ ਕੁਸ਼ਨਿੰਗ ਤਿਆਰ ਕਰਵਾਉਣੀ ਹੈ।
ਜੀ, ਜਿਹਦੇ ਤੇ ਕੋਈ ਆਪਣਾ ਕਹਿ ਸਕਦੇ ਕਿ ਸਰਾਣਾ ਜਿਹਾ ਰੱਖਣ ਨੂੰ।
ਹਾਂਜੀ ਹਾਂਜੀ, ਦੇਖੋ ਸਾਰੀ ਫੈਬਰਿਕ ਆ ਗਏ, ਦੇਖੋ।
ਬਿਲਕੁਲ ਬਿਲਕੁਲ।
ਇਹ ਸਰ ਰੋਪ ਦੀ ਤੁਸੀਂ ਦੇਖੋ ਉਹ ਆ ਗਏ।
ਇਹ ਆਪਾਂ ਰੋਪ ਵਾਲੇ ਕੋਲੇ ਚੱਲ ਕੇ ਦੇਖੀਏ ਤੇ ਆ ਜਾਓ, ਕਿਹੜੇ ਪਾਸੇ ਪਿਆ ਵਾ?
ਹਾਂਜੀ ਹਾਂਜੀ, ਇਹ ਸਰ ਰੋਪ ਤੁਸੀਂ ਕਹਿਣ ਦਾ ਮਤਲਬ ਇਸ ਤਰ੍ਹਾਂ ਇੱਥੇ ਥੋੜ੍ਹੀ ਜਗ੍ਹਾ ਦੀ ਉਹ ਹੈ, ਅਤੇ ਵੈਸੇ ਰੋਪ ਤੁਹਾਨੂੰ ਮੈਂ ਸ਼ੇਅਰ ਕਰ ਦੂੰਗਾ।
ਹੂੰ ਹੂੰ ਹਾਂਜੀ ਜੀ ਬਿਲਕੁਲ। ਉਹਦੇ ਵਿੱਚ ਕੀ ਹੈ ਕਿ ਇਹ ਰੱਸੀਆਂ ਦੇ ਨਾਲ ਬਣੇ ਹੋਏ ਆ ਨਾ ਸੋਫੇ।
ਹਾਂਜੀ ਹਾਂਜੀ, ਤੁਸੀਂ ਚੂਜ਼ ਕਰ ਸਕਦੇ ਹੋ ਵੀ ਕਿਹੜਾ ਅਸੀਂ ਕਲਰ ਲੈਣਾ ਅਤੇ ਉਸ ਤੋਂ ਬਾਅਦ ਕੁਸ਼ਨਿੰਗ ਕਿਹੜੀ ਰੰਗ ਦੀ ਕਰਵਾਉਣੀ ਹੈ, ਅਸੀਂ ਕਹਿਣ ਦਾ ਮਤਲਬ ਉਸ ਅਕੋਰਡਿੰਗਲੀ ਤੁਹਾਨੂੰ ਬਣਾ ਕੇ ਦੇਵਾਂਗੇ।
ਹਾਂ ਬਿਲਕੁਲ, ਇਹ ਉਵੇਂ ਕਰ ਦੋਗੇ ਤੁਸੀਂ।
ਹਾਂਜੀ ਹਾਂਜੀ,
ਆਹ ਵੀ ਯਾਰ ਬਹੁਤ ਸੋਹਣਾ ਵੀ, ਇਹ ਕੀ ਰੱਖੀ ਬੈਠੇ ਆ?
ਇਹ ਸਰ ਅਸੀਂ ਔਡਰ 'ਤੇ ਬਣਾਇਆ ਕਿਸੇ ਦਾ।
ਅੱਛਾ, ਮੈਂ ਕਹਿੰਦਾ ਭਾਰਾ ਵਾਵਾ ਉਹ ਹੈ ਹੋਲਾ ਹੀ ਆ।
ਹਾਂਜੀ ਹਾਂਜੀ,
ਹਾਂ, ਤੇ ਆ ਵੀ ਬਹੁਤ ਸੋਹਣਾ ਯਾਰ
ਇਹ ਸਰ ਕਹਿਣ ਦਾ ਮਤਲਬ ਲੈਂਪ ਪੋਸਟ ਹੈ, ਜਿਸ ਤਰ੍ਹਾਂ ਕਲਾਸੀਕਲ ਅੱਜ ਕੱਲ੍ਹ ਕੋਠੀਆਂ।
ਜੀ, ਹੈਵੀ ਆ, ਹੈਵੀ ਆ ਇਹ।
ਹਾਂਜੀ ਹਾਂਜੀ, ਬਹੁਤ ਹੈਵੀ ਹੈ ਜੀ।
ਇਹ ਸਟਰੀਟ ਲਾਈਟਾਂ ਦੇ ਵਿੱਚ ਹਨਾ, ਜਿਵੇਂ ਇੱਕ ਕੰਧ ਜੀ ਬਣਾਉਣੀ ਹੋਵੇ, ਜਿਵੇਂ ਉਹ ਪ੍ਰੀ ਵੈਡਿੰਗ ਕਰਨ ਵਾਲੇ ਆਪਦਾ ਸਟੂਡੀਓ ਬਣਾਉਂਦੇ ਆ, ਉਹਨਾਂ ਵਾਸਤੇ ਬਹੁਤ ਕੰਮ ਦੀ ਚੀਜ਼ ਆ ਬਈ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ,
ਉਹ ਤੇ
ਇਹ ਸਰ ਮਲਟੀਪਰਪਜ਼ ਕਹਿਣ ਦਾ ਮਤਲਬ ਪ੍ਰੋਫੈਸ਼ਨ 'ਚ ਚੱਲਦਾ ਹੈਗਾ ਕੰਮ ਸਾਰਾ।
ਹਾਂ, ਕਿਤੇ ਵੀ ਲਾ ਲਓ, ਘਰ ਚ ਲਾ ਲਓ, ਸਟੂਡੀਓ ਚ ਲਾ ਲਓ, ਮਤਲਬ।
ਹਾਂਜੀ ਹਾਂਜੀ, ਸਾਡੇ ਕੋਲੇ ਬਿਲਡਰਸ ਹੋ ਗਏ, ਕੈਫੇ ਹੋ ਗਏ, ਕਹਿਣ ਦਾ ਮਤਲਬ ਰੈਸਟੋਰੈਂਟਸ ਹੋ ਗਏ, ਆਊਟਡੋਰ ਫਰਨੀਚਰ ਜਿਹੜੇ ਪਸੰਦ ਕਰਦੇ ਨੇ ਉਹ ਹੋ ਗਏ, ਸਾਰੇ ਤਰ੍ਹਾਂ ਦੇ ਫਾਰਮ ਹਾਊਸਿੰਗ।
ਬਿਲਡਰ ਹੋ। ਬਿਲਕੁਲ ਜੀ। ਆ ਜਾਲੀ ਬਹੁਤ ਆ ਲੈ, ਵਾਹ ਜੀ ਵਾਹ, ਆਹ ਵੀ ਬਹੁਤ ਕਮਾਲ ਆ।
ਹਾਂਜੀ ਹਾਂਜੀ ਸਰ।
ਤੇ ਇਹਦੇ ਨਾਲ ਹੀ ਆਹ।
ਇਹ ਕਾਸਟਿੰਗ 'ਚ ਹੈ ਜੀ, ਇਹ ਕਾਸਟ ਹੋਇਆ ਹੋਇਆ ਹੈ।
ਹਾਂ ਲੈ,
ਦੇਖੋ ਕਿੰਨਾ ਅੱਛਾ ਹੈ, ਇਹ ਸਾਰਾ ਕਾਸਟ ਹੋਇਆ ਹੋਇਆ ਜੀ।
ਦੇਖੋ ਲੈ, ਹੈ ਕਿ ਨਾ ਗੱਲਾਂ ਬਾਤਾਂ ਪੂਰੀਆਂ। ਤੇ ਆਹ ਕੀ ਆ ਵੀ ਗੁਲਦਸਤੇ ਜੇ?
ਇਹ ਸਰ ਬਰਾਸ ਹੈ, ਬਰਾਸ ਦੇ ਪਲਾਂਟਰਸ ਨੇ। ਹਾਂਜੀ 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 ਹਾਂਜੀ, ਕੁਛ ਵੀ ਤੁਸੀਂ ਰੱਖ ਸਕਦੇ ਹੋ।
ਅੱਛਾ, ਬੂਟੇ ਬਾਟੇ ਰੱਖਣ ਨੂੰ ਵਿੱਚ ਗੁਲਦਸਤਾ ਬਣਾ ਕੇ ਰੱਖ ਲਓ ਭਾਵੇਂ। ਹਾਂ ਲੈ, ਬਰਾਸ ਦੇ ਵਿੱਚ ਕਈ ਆ।
ਇਹ ਅਲਮੀਰਾ ਸਰ, ਜਿਹੜੀ ਅਲਮੀਰਾ ਹੈ ਬਹੁਤ ਹੈਵੀ weight ਦੀ ਬਣੀ ਹੋਈ ਹੈ ਔਰ ਇਹ ਯੂਰਪ 'ਚ ਤੁਸੀਂ ਦੇਖੋਗੇ ਅੱਜ ਵੀ ਪਈਆਂ ਨੇ ਜੀ।
ਹਾਂਜੀ ਹਾਂਜੀ। ਅੱਛਾ।
ਦੇਖੋ ਦੇਖੋ ਕਿੰਨਾ ਅੱਛਾ ਪਿੱਛੋਂ ਕਿੰਨੀ ਬਹੁਤ ਹੈਵੀ ਬਣੀ ਹੋਈ ਹੈ ਜੀ।
ਕਾਫੀ ਗ੍ਰੇਸ ਆ ਇਹਦੀ ਬਿਲਕੁਲ। ਤੇ ਆਹ ਕੀ ਆ ਜਿਹੜਾ ਛੱਡ ਜਿਹਾ?
ਹਾਂਜੀ, ਇਹ ਸਰ ਤੁਸੀਂ ਆਮ ਤੌਰ ਤੇ ਦੇਖਿਆ ਹੋਵੇਗਾ ਲੋਕ ਨਾ ਵੁਡਨ 'ਚ ਜ਼ਿਆਦਾ ਕਰਦੇ ਨੇ, ਅਸੀਂ ਇਹਨੂੰ ਉਹਦੇ ਵਿੱਚ ਲੈ ਕੇ ਆਏ ਮੈਟਲ 'ਚ।
ਮੈਟਲ ਚ।
ਇਹ ਪਾਰਟੀਸ਼ਨ ਹੈ, ਜਿਸ ਤਰ੍ਹਾਂ ਤੁਹਾਡਾ ਰੂਮ ਬੜਾ ਹੈ ਨਾ ਕਾਫੀ ਜ਼ਿਆਦਾ, ਉਹਨੂੰ ਇੱਕ ਪਾਰਟੀਸ਼ਨ ਦੇਣੀ ਹੋਵੇ ਤੇ ਉਸ ਤਰ੍ਹਾਂ ਦੀ ਹੈ ਆਈਟਮ ਇਹ।
ਅੱਛਾ ਜੀ। ਹੂੰ ਹੂੰ ਜੀ, ਉਸ ਤਰ੍ਹਾਂ ਦੀ ਆਈਟਮ। ਆਹ ਯਾਰ ਕਿੱਡਾ ਵੱਡਾ ਰੱਖੀ ਬੈਠੇ ਹੋ
ਇਹ ਸਰ ਕਹਿਣ ਦਾ ਮਤਲਬ ਬਿਲਕੁਲ ਜੀ ਬਿਲਕੁਲ, ਇਹ ਆਪਣਾ ਜਿਸ ਤਰ੍ਹਾਂ ਕੋਈ ਹਾਲ ਕਮਰਾ ਆ ਗਿਆ।
ਹੈਂ। ਹਾਂ, ਲੱਕੜ ਜੀ ਦਾ ਵੀ ਵਿੱਚ ਲੱਗਦਾ ਮੈਨੂੰ ਯਾਰ, ਜਿੰਨਾਂ ਨੂੰ ਦੇਖਦੇ ਜਾਂਦੇ ਆ ਇਹਨੂੰ ਹਰੇਕ ਚੀਜ਼ ਵੱਖਰੀ ਲੱਭਦੀ ਆ।
ਹਾਂਜੀ ਹਾਂਜੀ
ਕਮਾਲ, ਬਹੁਤ ਖੂਬਸੂਰਤ ਬਈ। ਕਰਨੇ ਬਹੁਤ ਵੈਰਾਈਟੀ ਇਹਨਾਂ ਕੋਲੇ। ਆਹ ਲੈ, ਆਹ ਵੀ ਪੁਰਾਣਾ ਬਹੁਤ ਆ। ਕਰਨੇ ਦਿਖਾਈ ਆ ਕਿਸ ਤਰੀਕੇ ਦਾ ਨੇੜੇ ਕਰਕੇ ਦਿਸੂਗਾ ਇਹ। ਆਹ ਦੇਖੋ, ਲੱਕੜ ਇਸ ਤਰੀਕੇ ਦੀ ਦਿਸੂਗੀ ਤੁਹਾਨੂੰ। ਲੱਕੜੀ ਆ ਨਾ ਇਹ?
ਹਾਂਜੀ ਹਾਂਜੀ, ਲੱਕੜੀ ਹੈ ਜੀ।
ਇਹ ਲੱਕੜੀ ਆ, ਹਾਂ। ਵਿੱਚ ਮਤਲਬ ਮੈਟਲ ਧਾਤ ਵੀ ਵਰਤੀ ਗਈ ਆ ਤੇ ਲੱਕੜ ਵੀ।
ਹਾਂਜੀ ਹਾਂਜੀ,
ਬਹੁਤ ਕਮਾਲ। ਇਹ ਤੋਂ ਬਿਨਾਂ ਇਹਨਾਂ ਕੋਲ ਬੇਸ਼ੁਮਾਰ ਡਿਜ਼ਾਈਨਿੰਗ ਹੋਰ ਵੀ ਹੈਗੀ ਹੈ, ਤੁਸੀਂ ਸਕਰੀਨ ਤੇ ਦੇਖ ਹੀ ਰਹੇ ਹੋਗੇ, ਫੋਟੋਆਂ ਵੀ ਪਾ ਦਾਂਗੇ। ਜਿਵੇਂ ਆਹ ਜਿਹੀਆਂ ਹੋ ਗਈਆਂ ਚੀਜ਼ਾਂ, ਬੈਂਬੋ, ਹਾਂ ਬਿਲਕੁਲ, ਇਹ ਇਹਨਾਂ ਨੇ ਬਣਾਈਆਂ ਗਈਆਂ।
ਇਹ ਬੈਂਬੂ ਹੋ ਗਿਆ ਜੀ, ਬੈਂਬੂ ਸ਼ੈਂਡਲੀਅਰ।
ਤੇ
ਇੱਕ ਸਰ ਇਹ ਵੁਡਨ 'ਚ ਤੁਹਾਨੂੰ ਮੈਂ ਦਿਖਾਉਣਾ।
ਹਾਂਜੀ, ਆਜੋ ਆਜੋ ਆਜੋ।
ਆਹ ਦੇਖੋ ਸਰ,
ਹਾਂ ਹਾਂ, ਇਹ ਲੱਕੜ ਦਾ, ਇਹ
ਇਹ ਸਾਰਾ ਹੀ ਵੁਡਨ 'ਚ ਹੈ ਜੀ।
ਆ ਲੱਕੜ ਦਾ,
ਦੇਖੋ ਸਰ, ਸਾਰਾ ਹੀ ਵੁਡਨ 'ਚ ਬਣਿਆ ਹੋਇਆ।
ਹਾਂ ਸਾਰਾ ਹੀ ਲੱਕੜ ਦਾ। ਤਾਂ ਛੱਤ ਟੰਗਣਾ ਹੋਵੇ ਕਿੱਡਾ ਸੋਹਣਾ ਲੱਗੇ ਕੋਠੀ 'ਚ। ਹੈਂ, ਗੱਲਾਂ ਬਾਤਾਂ ਪੂਰੀਆਂ। ਆਹ ਧਾਤ ਆ ਨਾ ਕਿ ਲੱਕੜ ਦਾ? ਇਹ ਵੀ ਲੱਕੜ ਆ, ਇਹ ਵੀ ਵੁਡਨ ਲੱਕੜੀ ਹੈ ਇਹ ਵੀ।
ਇਹ ਵੀ ਸਰ ਵੁਡਨ 'ਚ ਹੀ ਹੈ ਜੀ।
ਲੈ ਕਲਾ ਯਾਰ।
ਇੱਕ ਵਿੱਚ ਤੁਹਾਨੂੰ 5-5 6-6 ਕਲਰ ਵੀ ਮਿਲ ਜਾਣਗੇ ਇਸ ਤੋਂ ਬਿਨਾਂ।
ਹਾਂ, ਕਸਟਮਾਈਜ਼ ਵੀ ਹੋ ਜਾਊਗਾ, ਕੋਈ ਆਪਸ਼ਨ ਨਾ ਦੇ ਦੋਗੇ ਜੇ ਤੁਸੀਂ।
ਹਾਂਜੀ ਹਾਂਜੀ
ਲੈ ਦਰਸ਼ਕੋ, ਇਹ ਸਾਰੀਆਂ ਚੀਜ਼ਾਂ ਲਈ ਸੰਪਰਕ ਕਰ ਸਕਦੇ ਹੋ ਤੁਸੀਂ। ਆਹ ਦੇਖੋ ਕੁਰਸੀ, ਆਹ ਦੇਖੋ ਕਿੱਡਾ ਤਕੜਾ ਕੁਰਸੀ ਦਾ ਨਮੂਨਾ। ਲੈ ਭਾਰੀ ਆ।
ਹਾਂਜੀ ਹਾਂਜੀ ਸਰ, ਇਹ ਗੈਲਵਨਾਈਜ਼ 'ਚ ਹੈ।
ਹਾਂ, ਮਤਲਬ ਵਿਹੜੇ 'ਚ ਰੱਖਣ ਵਾਸਤੇ ਵਧੀਆ ਹੈ ਨਾ, ਲਾਉਣ ਵਗੈਰਾ 'ਚ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਲੈ ਕਿੱਡੇ ਇਸ ਤਰੀਕੇ ਦੇ ਨਾਲ ਬਣਾਈ ਆ। ਆਏ ਆਏ ਆਏ, ਬਹੁਤ ਸੋਹਣਾ ਕਮਾਲ ਦਾ ਕੰਮ। ਆਹ ਵੀ ਯਾਰ ਵੱਖਰੀ ਆ
ਇਹ ਸਰ ਇੱਕ ਤੁਹਾਨੂੰ ਚੇਅਰ ਦਿਖਾਉਂਦਾ ਮੈਂ, ਆਹ ਦੇਖੋ ਚੇਅਰ,
ਜੀ। ਕਰਨ ਇੱਧਰ ਮਗਰਲੇ ਪਾਸੇ ਦਿਖਾ ਦੇ ਵੀ
ਇਹ ਇੱਕ ਵਾਇਰ ਤੋਂ ਬਣੀ ਵੀ ਹੈ ਜੀ, ਬਿਨਾਂ ਜੋੜ ਤੋਂ ਇੱਕ ਤਾਰ ਤੋਂ ਹੀ ਬਣੀ ਵੀ ਹੈ ਜੀ।
ਸਾਰੀ ਇੱਕ ਤਾਰ।
ਦੇਖੋ ਔਰ ਇੰਨੀ ਕੰਪੈਕਟ ਹੈ, ਕਈ ਵਾਰੀ ਕੈਫੇ 'ਚ ਜਗ੍ਹਾ ਬਹੁਤ ਘੱਟ ਹੁੰਦੀ ਹੈ, ਉੱਥੇ ਲੋਕ ਬਹੁਤ ਲਾਈਕ ਕਰਦੇ ਨੇ।
ਜੀ। ਜੀ, ਸਹੀ ਆ। ਤੇ ਆਹ ਇਹ ਕਿਹੜਾ ਘੱਟ ਆ ਕਿਸੇ ਤੋਂ?
ਹਾਂਜੀ ਹਾਂਜੀ, ਇਹ ਕੋਈ ਹੈਲਦੀ ਬੰਦਾ ਜਾਂ ਕੋਈ ਕਹਿਣ ਦਾ ਮਤਲਬ ਉਹਨਾਂ ਲਈ ਬਹੁਤ ਅੱਛੀ ਚੀਜ਼ ਹੈ।
ਇਹ ਦੇਖੋ ਉਹਨਾਂ ਲਈ ਬਹੁਤ ਕਮਾਲ ਦੀ ਚੀਜ਼ ਆ। ਹਰ ਚੀਜ਼ ਯਾਰ ਤੁਹਾਡੀ ਲਾਜਵਾਬ ਆ।
ਹਾਂਜੀ ਹਾਂਜੀ,
ਉਹ ਇੱਕ ਬੈਂਤ ਜਿਹੀ ਦੀ ਬਣੀ ਹੋਈ ਆ। ਮਤਲਬ ਕਿਹੜੇ ਕਿਹੜੇ ਤੁਹਾਨੂੰ ਡਿਜ਼ਾਈਨ ਦਿਖਾਈਏ ਵੀ ਸਿਰੇ ਤੋਂ ਸਿਰਾ, ਚੜ੍ਹਦੇ ਤੋਂ ਚੜ੍ਹਦੇ ਡਿਜ਼ਾਈਨ ਆ ਇਹਨਾਂ ਕੋਲੇ। ਦੇਖੋ ਵੀ, ਤੇ ਦਰਸ਼ਕੋ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਬਾਹਰੋਂ ਬਾਹਰ ਹੀ ਆ, ਮੋਹਾਲੀ ਦੇ ਵਿੱਚ ਹੀ 105 ਸੈਕਟਰ MR ਕਿਹੜੀ ਸੀ ਦੱਸਿਆ, ਪਲਾਜ਼ਾ ਕਿਹੜਾ ਸੀ?
ਹਾਂਜੀ ਹਾਂਜੀ, ਇਹ MR centre plaza, sector 105,
Centre plaza, sector 105 ਦੇ ਵਿੱਚ ਤੁਸੀਂ ਆ ਸਕਦੇ ਹੋ। ਉੱਪਰਲੇ ਫਲੋਰ ਦੇ ਉੱਤੇ ਆ, ਫਸਟ ਫਲੋਰ ਦੇ ਉੱਤੇ ਆ ਆਪਣਾ ਫਾਇਰਬਾਲ, ਹਨਾ ਜੀ?
ਫਸਟ ਫਲੋਰ। ਹਾਂਜੀ ਹਾਂਜੀ ਹਾਂਜੀ, CPM 13, first floor.
ਹਾਂ, CPM ਤੇ। ਬਾਕੀ ਲੋਕੇਸ਼ਨ ਮੰਗਾ ਲਈ, ਤੁਸੀਂ ਆਪ ਪਹੁੰਚਣਾ ਵਾ। ਕੋਈ ਟ੍ਰੈਫਿਕ ਵਾਲਾ ਝੰਜਟ ਬਿਲਕੁਲ ਹੀ ਨਹੀਂ ਇੱਧਰਲੇ ਪਾਸੇ, ਤੇ ਬਹੁਤ ਇੱਕ ਪਾਸੇ ਜੇ ਤੇ ਬਹੁਤ ਵੱਡੀ ਬਿਲਡਿੰਗ ਦੇ ਵਿੱਚ ਇਹਨਾਂ ਨੇ ਕਾਰੋਬਾਰ ਇਹ ਕੀਤਾ ਵਾ। ਬਹੁਤ ਯੂਨੀਕ ਆਈਡੀਆ, ਹਨਾ?
ਹਾਂਜੀ ਹਾਂ, ਬਿਲਕੁਲ।
ਇਹ ਬਹੁਤ ਮੈਂ ਪਹਿਲੀ ਵਾਰੀ ਵੀਡੀਓ ਕਰ ਰਿਹਾ ਇਸ ਚੀਜ਼ ਦੀ।
ਨਹੀਂ ਨਹੀਂ, ਬਿਲਕੁਲ ਜੀ, ਸਾਨੂੰ ਬਹੁਤ ਲੋਕਾਂ ਨੇ ਐਪਰੀਸ਼ੀਏਟ ਕੀਤਾ ਇਸ ਚੀਜ਼ ਬਾਰੇ ਤੇ ਬਿਲਕੁਲ ਹਟ ਕੇ ਚੀਜ਼ਾਂ ਨੇ, ਤੇ ਆਮ ਤੌਰ ਤੇ ਮਾਰਕੀਟ 'ਚ ਜ਼ਿਆਦਾ ਚਾਈਨੀਜ਼ ਚੀਜ਼ ਚੱਲ ਰਹੀ ਹੈ, ਇਹ ਬਿਲਕੁਲ ਹੀ ਠੋਸ ਹੈ।
ਜੀ ਜੀ, ਸਹੀ ਆ। ਚਾਈਨੀਜ਼ ਇਹ ਠੋਸ ਆ।
ਇਹਦਾ ਕਹਿਣ ਦਾ ਮਤਲਬ ਕਦੇ ਤੁਸੀਂ ਟ੍ਰੈਂਡ ਐਂ ਲਗਾ ਲਓ, ਕਦੇ ਜਾ ਹੀ ਨਹੀਂ ਸਕਦਾ।
ਹਾਂ, ਪੁੱਤ ਪੋਤਿਆਂ ਤੱਕ ਚੱਲੂ ਕੰਮ ਇਹ।
ਹਾਂਜੀ ਹਾਂਜੀ,
ਦਰਸ਼ਕੋ ਖਾਸ ਨੋਟ ਕਰਿਓ ਵੀ ਇਹਨਾਂ ਕੋਲੇ ਸੋਲਰ ਲਾਈਟਾਂ ਵੀ ਹੁੰਦੀਆਂ, ਤੁਸੀਂ ਸੋਲਰ ਲਾਈਟਾਂ ਲਵਾਉਣ ਦੀ ਵੀ ਸੇਵਾ ਇਹਨਾਂ ਤੋਂ ਲੈ ਸਕਦੇ ਹੋ। ਬਹੁਤ ਖੂਬਸੂਰਤ ਡਿਜ਼ਾਈਨ ਆ। ਤੇ ਧੰਨਵਾਦ ਵੀਰੇ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ।
thank you, thank you ਜੀ ਤੁਹਾਡਾ ਆਉਣ 'ਤੇ।
Thanks, ਮਿਹਰਬਾਨੀ, ਧੰਨਵਾਦ।
Thank you.